बार बार से जो बार बार से आया उधर से राइट राइट करके आगे हाँ मैं सब, सब, मैं कभी नहीं। हाँ किया। पहला राइट कर लिया उससे बार बार घूम उधर से उधर रोड बंद किया ना उसने भेज दिया हमको हाँ वो मैं आपकी बात समझ गया मैंने भी एक दूसरे वाले से पूछा है वो दूसरा नहीं होता मिक्चर वाला आता है रास्ता बंद कर दिया है दिख रहा है पर रास्ता बहुत कच्चा दिख रहा है आगे गाड़ी फंस जाएगा दो ट्रेलर लेके आ रहा है आपको व्हाट्सएप में फोटो डालू इस नंबर पे मेरे को हाई भेजो गाड़ी मैं आपकी बात समझता हूँ गाड़ी तो आएगा पर उधर फंस वो तो उधर रास्ते में मिला था ना उसने मेरे को लोकेशन बताया ऐसे ऐसे जाओ आ, आपने देखा या है मैं उधर रास्ते पूरा करेक्ट रास्ते में पूरा आ गया उधर आगे लास्ट तक आगे लेफ्ट किया लेफ्ट से फिर आगे आगे राइट किया आगे मेरे सामने हो रही मिक्स जो कंपनी रेड कलर का वाइट कलर का जो सेल दिख रहा है मेरे को हाँ उधर सामने दिख रहा है मेरे को आपको शायद आप कंपनी में अंदर है उधर ही है अच्छा सिक्का में है तो उसके उधर के सामने मैं खड़ा है पर वो रास्ता आगे कचा है मेरे को मालूम नहीं गाड़ी जाएगा कि नहीं जाएगा हाँ छोटा गाड़ी भेजो उसको बोलो दो ट्रेलर खड़ा है सिक्का का टैंक लोड हुआ एक ब्लू कलर का गाड़ी है एक व्हाइट कलर का गाड़ी है ना उसको... उसको बोलो जो औरी के सामने जो सामने देखेगा ना इधर से रास्ता आता है बाहर का उधर उसके सामने खड़ा है मैं अभी तेल मत... छोड़ जाती है अच्छा चलो मैं लोकेशन भेजता हूँ ਮਮਾ ਸਾਹਮਣੇ ਹੋ ਰਹੀ ਹੈ ਲੈਫਟ ਕਰਨਾ ਹੈ ਕਿਸੇ ਆਵਾਜ਼ ਸਿੱਧਾ ਮੈਨੂੰ ਪ੍ਰਾਅ ਦੱਸਿਆ ਉਹਨਾਂ ਨੇ ਪਹਿਲਾਂ ਤੇ ਉੱਥੋਂ ਆਣ ਕੇ ਲੈਫਟ ਕਰਕੇ ਗੱਡੀ ਰਾਈਟ ਕਰਨਾ ਇਹਨਾਂ ਗੱਡੀ ਕਾਰ ਚਲ ਤੋਰ ਫਿਰ ਉਹ ਡਰਮਾ ਤੱਕ ਚੱਲ ਗਏ ਡਰਮਾ ਤੱਕ ਨਹੀਂ ਜਾ ਪੁੰਚਣਾ ਗੱਡੀ ਦਾ ਰਸਤਾ ਕੱਚਾ ਹੈ ਨਹੀਂ ਚੱਲ ਜਣਾ ਕੱਚਾ ਮਰੇ ਫੱਗਦੀ ਦਿਖਾ ਲਿਆ ਆਪ ਗੱਡੀ ਲਾਉਂਦਾ ਨਹੀਂ ਆਵ ਲਾਂ ਗੱਡੀ ਦੋਵਾਂ ਨੇ ਪਸਣਾ ਇੱਕ ਜਾਣਾ ਫਤੂ ਦੂਜਾ ਚੱਲ ਜੂਗਾ ਹਾਂ ਇਹ ਗੱਲ ਸਹੀ ਹੈ ਇਹ ਵਲੋਗ ਪਾਣਾ ਆਪਣਾ YouTube ਦੇ ਉੱਤੇ ਉਹ ਲੈ ਹਾਏ ਆ ਗਿਆ ਦੋ ਦੂਜੀ ਗੱਡੀ ਫੱਗ ਗਈ 50 ਕਰ ਵਿਕਿਆ ਵਿਝਾਂ ਕਰ ਉਹ ਕਿਹੜਾ ਗੇਅਰ ਪਾਇਆ ਈਓ ਪਹਿਲਾ ਬਾ ਹੌਲੀ ਹੌਲੀ ਜਾਂਦੇ ਹੌਲੀ ਹੌਲੀ ਜਾਂਦੇ ਪਹਿਲਾ ਬਾਸ ਆਲਿਆ ਨਾ ਕਰ ਓਏ ਦੇਖ ਨਾ ਦੇ ਮਾੜੀ ਮਾੜੀ ਗਾਂਵਿਆਂ ਘਾਂ ਕਰਿਆ ਕਰ ਓਏ ਤੱਕ ਪਹੁੰਚ ਨਹੀਂ ਆਉ ਉਥੇ ਜਾਣਾ ਹੀ ਹੋਵੇ ਕਿਥੋਂ ਮੋਟੀਆਂ ਟੀਆਂ ਪੋਟਲਾਂ ਦੀ ਫਸ ਗਈ ਆ ਬਾ ਠੀਕ ਆ ਓ ਜਾਲੀ ਸਲੇਪਣਾ ਮਰਾ ਗਾਂਵਿਆਂ ਘਾਂ ਕਰਿਆ ਕਰ ਹਾਂ ਬਾਸ ਹੁਣ ਗਾਂਵਿਆਂ ਹਾਂ ਹਾਂ ਫੇ ਗਾਂ ਕਰ ਹਾਂ ਗਾਂ ਪਜਾ ਕਰ ਮਕਤਰੂ ਬੜੇ ਆ ਬੰਦੇ ਨੌਜਵਾਨ ਰੰਮਲ ਦੇ ਭੜ ਕੇ ਰੰਮਲ ਰੰਮਲ ਦੇ ਵਿੱਚ ਮਰ ਕੇ ਬੰਦੇ ਵੇਖੋ ਵੇਖੋ ਕੀ ਹਾਲ ਦਾ ਬਣੇ ਆ ਉਹ ਬੱਤ ਦਾ ਸਾਲਾ ਫੜ ਗਿਆ ਓਏ ਓ ਟੋਏ ਨੂੰ ਬਾੜਨੇ ਆ ਭੈ ਚਦਾਂ ਮੜ ਕੇ ਨਿਕਲ ਲੈਣੀ ਓ ਰੋ ਜਾ ਤੇਰਾ ਓ ਸਾਲਾ ਸ਼ਾਮ ਨੂੰ ਬਗਵਾ ਰੋ ਜਾ ਓਏ ਗਰੀ ਭੜ ਗਈ ਕੱਢੀ ਮੇਰੇ ਵਾਲੀ ਪਿੱਛਾ ਓਏ ਪਾ ਇੱਥੇ ਉਨਾਰ ਮੰਨ ਲਈ ਉਹ ਸੁਣਿਆ ਦੀ ਲੈ ਆਂਤੀ ਸਾਲਾ 10 ਮੈਂ ਵੀ ਅਖਲਾ ਤੁਰਨ ਕਿਉਂ ਨਹੀਂ ਡਿਆ ਅੱਗੇ ਮੇਰੀ ਗੱਡੀ ਮਧੀ ਹੋਣੀ ਦੀ ਫਸ ਗਈ ਹੈ ਕੀ ਕਰੀਏ ਯਾਰ ਕਿਹੜੇ ਵਕਤ ਨੂੰ ਫੜਿਆ ਮੇਰੀ ਗੱਡੀ ਨੂੰ ਆਗੇ ਤੇਰੇ ਨਾਲਾ ਮੇਰੇ ਨਾਲ ਸਾਲਾ ਟ੍ਰਿਪ ਤੁਰ ਬਾਬਾ ਲੋੜਿਆ ਮਾੜੀ ਗੱਡੀ ਮੇਰੀ ਆ ਮੈਨੂੰ ਵੀ ਪਤਾ ਸੀ ਸਵੇਰੇ ਕਿਹਨੇ ਤੈਨੂੰ ਦੱਸਣੀਆ ਮੈਨੂੰ ਨਾ ਪੁੱਛਿਆ ਨਹੀਂ ਕਿਤਨਾ ਟ੍ਰਿਪ ਤੇ ਰਹਾ ਫਲੇ ਤੇ ਟਾਇਰ ਵੀ ਦੇ ਰਿਵਰਸ ਲਿਆ ਉਹ ਗੱਡੀ ਰਿਵਰਸ ਕਰ ਲਾ ਪਹਿਲੇ ਮੈਂ ਵੇਲਾ ਵੀਡੀਓ ਦਈਆਂ ਰਿਵਰਸ ਕਰ ਲੈਣੀ ਪਹਿਲੇ ਆ ਗਿਆ ਮੇਰੀ ਵਜੀਰ ਉਹ ਮੇਰੀ ਗੱਡੀ ਭਾਰ ਗਈ ਇਹ ਹੀ ਨਾ ਮਾੜੀ ਗੱਡੀਆਂ ਦਾ ਤੁਹਾਡੇ ਨਾਲ ਮਜ਼ਾਕ ਆਦਾ ਮੇਰੀ ਗੱਡੀ ਨੂੰ ਵੇ ਉਹਨੇ ਇਹਨੀਆਂ ਗੱਲਾਂ ਆਦਾ ਪੇਜਗਾ ਨਹੀਂ ਮੇਰੇ ਕੋ ਭਾਗਾ ਆਜੋ ਕਸਮੰਗੰਡਾ ਅੰਗਾ ਵਕਤ ਨੂੰ ਫੜੇ ਆ ਇੱਥੇ ਆ ਮਾਰੀ ਹੋ ਗਈ ਕੰਮ ਸੰਗਲ ਦਾ ਬੜਾ ਟੋਕੜਾ ਰੋ ਜਾਵੇਗਾ ਪੇਜਗਾ ਸ ਲੈ ਤੋੜ ਦੋ ਤੋੜ ਦੋ ਆਲੇ ਪ੍ਰਵਤ ਆਣ ਪਾ ਕੇ ਥਾਣ ਗਲਦਾ ਵਾਏ ਤੋੜਨਾ ਨਹੀਂ ਚੱਲ ਵਾਲੇ ਭਰਾ ਇਹਨਾਂ ਵਰਤੋਂ ਕਰ ਲੈ ਬਾਂਦਰਾ ਲਾ ਗੱਡੀ ਰਾ ਲਾ ਫੇਟ ਟੁੱਟ ਜਾਣਾ ਇੱਥੇ ਪੈਣਾ ਕਿਤਾ ਆਂਦਾ ਪਾਣੀ ਪਾਓ ਥਲੇ ਤੇ ਫੇਰ ਗੱਡੀ ਨਿਕਲੂਗੀ ਆਉਣਾ ਆਵੇ ਚਲ ਨਹੀਂ ਹਣ ਰਹਿਣਦਾ ਵਾ ਮੇਰੀ ਗੱਡੀ ਦਾ ਯੋਰ ਅੱਜ ਫੜਖਿਆ ਜਾਊਗਾ ਸੋਹਣਿਓ ਕਾ ਥਲੇ ਪਾਲਾ ਮੈਂ ਆਨਾ ਚੰਗਾ ਰਹੇਗਾ ਯ ਵਕਤ ਨੂੰ ਫੜੇ ਸਹਿਰ ਦੇ ਹੈਗਾ ਪਰ ਉਹ ਇਦਾਂ ਨਹੀਂ ਪੈਣਾ ਉਹ ਦੂਜਾ ਗੁਲਾ ਨਿਕਾ ਸਿੱਧਾ ਦਦਾ ਪੈਣਾ ਹੀ ਨਹੀਂ ਇਥੇ ਤੇ ਲਿਆਇਆ ਖਾਣਾ ਤੈਨੂੰ ਗੁਲਾ ਕਿਹੜਾ